ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੀਰ ਬਣ ਕੇ ਜੇ ਕਿਸੇ ਨੂੰ ਮੇਰੀ ਵੀਡੀਓ ਮਾੜੀ ਲੱਗੀ ਤੇ ਵੀਰ ਬਣ ਕੇ ਮਾਫ ਕਰ ਦਿਓ ਯਾਰ ਗਲਤੀ ਫਲਤੀ। ਬਾਈ ਮੈਂ ਵੀਡੀਓ ਪਾਉਣਾ ਯਾਰ, ਮੈਂ ਇਕੱਲਾ ਬੰਦਾ ਹੈਗਾ, ਤੜਕੇ ਵਾਲੀ ਚਾਹ ਤੋਂ ਲੈ ਕੇ ਆਥਣ ਤੱਕ ਦੇ ਰੋਟੀ ਪਕਾਉਣ ਤੱਕ ਸਾਰਾ ਕੰਮ ਮੈਂ ਕਰਦਾ ਹੈਗਾ, ਕਿਉਂਕਿ ਮੇਰੀ ਮਾਤਾ ਰਹਿੰਦੀ ਆ ਢਿੱਲੀ ਬਾਹਲੀ, ਉਹਨੂੰ ਕੈਂਸਰ ਦੀ ਪ੍ਰੋਬਲਮ ਆ, ਇਸ ਕਰਕੇ ਉਹਨੂੰ ਮੈਂ ਇੱਥੇ ਨਹੀਂ ਰੱਖਦਾ ਗਾ। ਉਹ ਕਿਉਂ ਇੱਥੇ ਧੱਕੇ ਨਾਲ ਕੰਮ ਕਰਦੀ ਆ, ਤਾਂ ਕਰਕੇ ਉਹਨੂੰ ਕੁੜੀ ਕੋਲੇ ਛੱਡਿਆ ਹੋਇਆ ਵੀ ਚੱਲ ਉੱਥੇ ਆਰਾਮ ਕਰ ਲੈ, ਰੈਸਟ ਕਰ ਲੈ। ਡਾਕਟਰ ਦਾ ਕਿਹਾ ਹੋਇਆ ਵੀ ਰੈਸਟ ਕਰਨਾ ਹੈਗਾ, ਵੀ ਕੰਮ ਨਹੀਂ ਕਰਨਾ ਗਾ। ਘਰ ਵਾਲੀ ਦੀ ਮੇਰੀ ਦੀ ਡੈਥ ਹੋ ਚੁੱਕੀ ਆ ਬਾਈ 3 ਸਾਲ ਪਹਿਲਾਂ। ਮੇਰੇ ਕੋਲੇ ਸਾਧਨ ਬਸ ਇਕੱਲਾ ਪਸ਼ੂਆਂ ਦਾ ਹੈਗਾ, ਮੈਂ ਦੁੱਧ ਪਾਉਣਾ ਪਸ਼ੂਆਂ ਦਾ, ਜਾਂ ਦੋ ਜਵਾਕ ਆ ਮੇਰੇ, ਇੱਕ ਮੇਰਾ ਪਿਓ ਇੱਕ ਮੈਂ ਆ, ਅਸੀਂ ਇੱਥੇ ਘਰੇ ਰਹਿੰਦੇ ਹਾਂ। ਤੇ ਦੂਜੇ ਨੰਬਰ 'ਤੇ ਗੱਲ ਇਹ ਆ ਬਾਈ, ਮੇਰਾ ਕੰਮ ਹੈਗਾ ਵੀਡੀਓ ਪਾਉਣਾ ਹੁੰਦਾ ਮੈਂ ਫੇਸਬੁੱਕ 'ਤੇ ਵੀਡੀਓ ਪਾਉਣਾ ਯਾਰ, ਮੇਰਾ ਬਾਈ ਓਰੀਜਨਲ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ ਗਾ। ਇਸ ਕਰਕੇ ਜਿਹੋ ਜਿਹੀ ਮੰਨ ਲਓ ਵੀ ਕੋਈ ਨੈੱਟ ਤੋਂ ਕੋਈ ਵੀਡੀਓ ਮਿਲ ਜਾਂਦੀ ਆ ਮੈਨੂੰ, ਵਧੀਆ ਲੱਗੀ, ਠੀਕ ਲੱਗੀ, ਮੈਂ ਚੱਕ ਕੇ ਪਾ ਦਿੰਦਾ ਆਪਦੀ ਮਿਕਸ ਕਰਕੇ ਵੀਡੀਓ। ਵਿੱਚ ਬੰਦੇ ਇਤਰਾਜ਼ ਮੈਨੂੰ ਇਹ ਗੱਲ ਦਾ ਯਾਰ, ਵਿੱਚ ਨਾ ਬੰਦੇ ਬਾਈ ਇਹੋ ਜਿਹੇ ਆ, ਪੁੱਠੇ ਸਿੱਧੇ ਕਮੈਂਟ ਕਰਦੇ ਆ, ਗਲਤ ਬੋਲਦੇ ਆ। ਹੁਣ ਮੈਂ ਉਹਨਾਂ ਨੂੰ ਕਮੈਂਟਾਂ ਦੇ ਵਿੱਚ ਜਵਾਬ ਤਾਂ ਦੇ ਦਿਆਂ, ਪਰ ਕੀ ਫਾਇਦਾ ਯਾਰ ਇਹਨਾਂ ਚੀਜ਼ਾਂ ਦਾ। ਮੈਂ ਜਵਾਬ ਦੇਊਂਗਾ, ਮੁੜ ਕੇ ਕੰਮ ਵੱਧਦਾ ਬਾਈ। ਮੈਂ ਤਾਂ ਅੱਗੇ ਬਾਈ ਬਹੁਤ ਦੁਖੀ ਆ ਯਾਰ। ਵੀਰ ਬਣ ਕੇ ਮਿੰਨਤ ਵਾਲੀ ਗੱਲ ਆ, ਜੇ ਤੁਹਾਨੂੰ ਨਹੀਂ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ ਨਾ, ਹਾਈਡ ਕਰ ਦਿਓ ਮੇਰੇ ਪ੍ਰੋਫਾਈਲ ਨੂੰ ਹਾਈਡ ਕਰ ਦਿਓ, ਤੁਹਾਡੇ ਕੋਲ ਵੀਡੀਓ ਪਹੁੰਚਦੀਆਂ ਨਹੀਂ ਗੀਆਂ। ਪਰ ਵੀਰ ਬਣ ਕੇ ਗਲਤ ਕਮੈਂਟ ਨਾ ਕਰਿਆ ਕਰੋ, ਮਿੰਨਤ ਵਾਲੀ ਗੱਲ ਆ ਯਾਰ। ਮੈਂ ਤਾਂ ਅੱਗੇ ਹੀ ਰੱਬ ਦਾ ਬਹੁਤ ਸਤਾਇਆ ਪਿਆ ਹੈਗਾ। ਤੜਕੇ ਤੋਂ ਲੈ ਕੇ ਸਾਰੀ ਦਿਹਾੜੀ ਮੈਂ ਆਪਦੇ ਪਸ਼ੂ ਸਾਂਭਦਾ, ਜਵਾਕਾਂ ਦੀਆਂ ਰੋਟੀਆਂ ਲਾਹ ਕੇ ਸਕੂਲ ਘੱਲਣੇ ਆ, ਆਥਣੇ ਰੋਟੀਆਂ ਲਾਹੁਣੀਆਂ। ਦੁਪਹਿਰੇ ਬਾਈ 2 ਘੰਟੇ ਟਾਈਮ ਹੁੰਦਾ ਹੈਗਾ। ਤੁਸੀਂ ਹੁਣ ਮੰਨ ਕੇ ਚੱਲੋ, ਨਹੀਂ ਅੱਜ ਕੱਲ੍ਹ ਗਰਮੀ 'ਚ ਬੰਦਾ 2-3 ਘੰਟੇ ਦਿਨੇ ਸੌਂ ਜਾਂਦਾ ਹੈਗਾ। ਮੈਂ ਉਹ 2-3 ਘੰਟੇ ਸੌਂਦਾ ਨਹੀਂ ਦਿਨੇ ਬਾਈ। ਉਦੋਂ ਮੈਂ ਵੀਡੀਓ ਭਾਲ ਭੂਲ ਕੇ ਜਿਵੇਂ ਮੈਥੋਂ ਬਣਦੀਆਂ ਉਵੇਂ ਮੈਂ ਵੀਡੀਓ ਬਣਾ ਲੈਂਦਾ ਹੈਗਾ ਤੇ ਮੈਂ ਪਾ ਦਿੰਦਾ ਨੈੱਟ 'ਤੇ। ਵਿੱਚ ਹੁਣ ਬਾਹਲੇ ਬਹੁਤ ਬੰਦੇ ਵਿੱਚ ਨਾ, ਕੁਛ ਬੰਦੇ ਇਹੋ ਜਿਹੇ ਹੈਗੇ ਆ ਜਿਹੜੇ ਵਿੱਚ ਐਵੇਂ ਪੁੱਠਾ ਸਿੱਧਾ ਬੋਲਦੇ ਆ। ਜੇ ਹੁਣ ਬਾਈ ਮੂੰਹ ਤਾਂ ਮੇਰੇ ਵੀ ਲੱਗਿਆ ਹੋਇਆ, ਜੇ ਰੱਬ ਨੇ ਸੋਨੂੰ ਡਰ ਆ ਨਾ ਤੇ ਮੈਨੂੰ ਡਰ ਆ, ਤੇ ਡਰ ਤਾਂ ਜਾਨ ਦਾ ਹਰ ਇੱਕ ਨੂੰ ਹੁੰਦਾ। ਲੜਨ ਨੂੰ ਤਾਂ ਲੈ ਮੈਂ ਗਲਤ ਕਮੈਂਟ ਕਰ ਦੂੰਗਾ ਵਿੱਚ, ਆ ਜਿਓ ਇੱਥੇ ਲੜ ਪਾਂਗੇ, ਪਰ ਨਿਬੜੂਗੀ ਉਹਦੇ ਚੋਂ ਬਾਈ? ਤੁਸੀਂ ਆਪ ਦੱਸ ਦਿਓ ਮੈਨੂੰ। ਵੀਰ ਬਣ ਕੇ ਮਿੰਨਤ ਵਾਲੀ ਗੱਲ ਆ, ਗਲਤ ਕਮੈਂਟ ਨਾ ਕਰਿਆ ਕਰੋ। ਅੱਗੇ ਹੀ ਬਹੁਤ ਦੁਖੀ ਆ ਯਾਰ, ਹੋਰ ਨਾ ਦੁਖੀ ਕਰੋ। ਵੀਡੀਓ ਪਾਉਣਾ ਬਾਈ ਕੋਈ ਸ਼ੌਂਕ ਨੂੰ ਨਹੀਂ ਪਾਉਂਦਾ ਗਾ। 5-7 ਹਜ਼ਾਰ ਰੁਪਈਆ ਮੈਨੂੰ ਆ ਜਾਂਦਾ ਹੈਗਾ ਵੀ ਚੱਲ ਮੇਰਾ ਇੰਨੇ ਨਾਲ ਆਪਾਂ ਇਹ ਮੋਬਾਇਲ ਦੇ ਖਰਚੇ ਨਾਲ ਮੇਰੇ ਜਵਾਕਾਂ ਦਾ ਖਰਚਾ ਤੁਰਿਆ ਜਾਂਦਾ ਹੈਗਾ। ਦੋ ਜਵਾਕ ਆ, 40-50 ਰੁਪਏ ਡੇਲੀ ਦੇ ਖਾ ਜਾਂਦਾ, ਜਵਾਕ ਦੋਨੇ ਖਾ ਜਾਂਦੇ ਆ। ਤੇ ਜੇ ਚਾਰ ਛਿੱਲੜ ਬਣ ਜਾਣਗੇ ਯਾਰ, ਤੁਹਾਨੂੰ ਕੀ ਮਿਲ ਜੂਗਾ? ਉਹੀ ਤਾਂ ਕਮੈਂਟ ਹੀ ਸਹੀ ਕਰ ਦਿਆ ਕਰੋ ਯਾਰ। ਗਲਤ ਕਮੈਂਟ ਤੇ ਵੱਧ ਅੱਖਰ ਲਿਖਦੇ ਆ ਨਾ, ਸਹੀ ਕਮੈਂਟ ਤੇ ਦੋ ਲਿਖ ਦਿਆ ਕਰੋ, ਹੌਸਲਾ ਹੋਵੇ ਬੰਦੇ ਨੂੰ ਯਾਰ। ਜੇ ਹੁਣ ਵਿੱਚ ਲੋਕ ਚਵਲਾਂ ਮਾਰਦੇ ਆ, ਇਹਦਾ ਮਤਲਬ ਇਹ ਥੋੜ੍ਹਾ ਯਾਰ ਵੀ ਮੈਂ ਵੀ ਚਵਲਾਂ ਹੀ ਮਾਰੀ ਜਾਵਾਂ।
ਜੇ ਮੇਰੀ ਕੋਈ ਵੀਡੀਓ ਦੇ ਵਿੱਚ ਕੋਈ ਗਾਲ ਕੱਢਦਾ ਜਾਂ ਕੋਈ ਗਲਤ ਬੋਲਦਾ ਤਾਂ ਦੱਸੋ ਮੈਨੂੰ, ਫੇਰ ਤੁਸੀਂ ਕਹਿ ਸਕਦੇ ਆ ਵੀ ਹਾਂ ਭਾਈ ਤੂੰ ਇੱਥੇ ਗਲਤ ਬੋਲੀ ਜਾਂਦਾ ਹੈਗਾ। ਇੰਨਾ ਨਾ ਵੀਰ ਬਣ ਕੇ ਦੁਖੀ ਕਰੋ, ਮਿੰਨਤ ਵਾਲੀ ਗੱਲ ਆ, ਹੱਥ ਬੰਨ੍ਹ ਕੇ ਬੇਨਤੀ ਆ। ਮੈਂ ਹਾਰ ਕੇ ਨਾ ਉਹ ਜਿਹੜੇ ਬੰਦੇ ਨੇ ਗਲਤ ਕਮੈਂਟ ਕੀਤੇ, ਉਹਨਾਂ ਨੂੰ ਮੈਂ ਨਾ ਉਹ ਕੀ ਕਹਿੰਦੇ ਹੁੰਦੇ ਆ, ਬਲੌਕ ਹੀ ਕਰਤਾ ਯਾਰ। ਹੁਣ ਵਿੱਚ ਕਰਨਾ ਕੀ ਕਰੂੰਗਾ ਯਾਰ ਬਾਈ ਦੱਸੋ। ਤੇ ਵੀਰ ਬਣ ਕੇ ਮਿੰਨਤ ਵਾਲੀ ਗੱਲ ਆ, ਨਾ ਠੱਠ ਕਰੋ ਯਾਰ, ਬਹੁਤ ਤਪੇ ਪਏ ਆ ਅੱਗੇ ਹੀ।